ਸਾਧੂਆਂ ਦੇ ਸੰਗ ਲਗਾਵੇ, ਸਦਾ ਬਹੁਤ ਪੁੰਨ ਵਧਾਵੈ। ਰਹਾਉ।
ਉਹਨੂੰ ਪਾ ਹੈ ਨਹੀਂ ਪਈਆਂ ਰੋਟੀਆਂ ਪਾਉਂਦੀ ਨੂੰ ਪਾ ਦੇ।
ਵਾਧੂ ਪਈਆਂ ਹੋਈਆਂ ਇਹਨਾਂ ਨੂੰ ਤਾਂ ਭਾਜੀ ਵਿਚਾਰਿਆਂ ਨੂੰ।
ਇਹ ਕਿਹੜਾ ਖਾਂਦੀ ਐ?
ਖਾਂਦੀ ਨੀ।
ਇਹ ਨੀ ਖਾਂਦੀ, ਜਿਹੜੇ ਉੱਤੇ ਵਗ ਜਾਂਦੀ ਹੈ, ਪਾ ਦੇ।
ਇੱਕ ਵਾਰ ਪੁੱਛਾਂ।
ਪਾ ਦੇ ਉਹਨਾਂ ਨੂੰ ਵਿਚਾਰਿਆਂ ਨੂੰ।
ਅੰਤਰ ਬਾਣੀ ਸਾਦਾ ਮਨ ਕੀ ਨਾਨਕ ਦਾਸ ਸਦਾ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੁਹਾਨੂੰ ਇਹ ਚੀਜ਼ ਦਿਖਾਉਣ ਦਾ ਪਤਾ ਕੀ ਫਾਇਦਾ ਸੀਗਾ? ਮੰਨ ਲਓ ਇਹ ਤਾਂ ਦਿਖਾਇਆ ਬਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਮੰਨ ਲਓ ਜੋ ਜੋ ਜਿਹੜਾ ਵੀ ਕੁਛ ਆਪਾਂ ਕਰਦੇ ਹਾਂ, ਮਾਂ ਪਿਓ ਕਰਦਾ ਵੀ ਜਵਾਕ ਉਹੀ ਚੀਜ਼ ਕਰਦਾ ਹਨਾ। ਤੇ ਵੀਡੀਓ ਬਣਾਉਣ ਦਾ ਮਤਲਬ ਇਹੀ ਸੀ। ਇਹ ਨਾ ਕੁਦਰਤੀ ਊਂ ਹੀ ਮੈਂ ਬੈਠ ਮੰਨ ਲਓ ਮੇਰੀ ਗੁੜੀਆ ਤੋਂ ਚੋਰੀ ਬਣਾਈ ਸੀ ਵੀਡੀਓ। ਉਹ ਰੋਟੀ ਮੰਨ ਲਓ ਡੇਲੀ ਇਸ ਵੇਲੇ ਨਾ ਪਈਆਂ ਹੁੰਦੀਆਂ ਜਿਹੜੀਆਂ, ਉਹ ਇਹਨਾਂ ਨੂੰ ਪਾ ਦਿੰਦੀ ਹੈ ਕਤੂਰਿਆਂ ਨੂੰ। ਤੇ ਮੰਨ ਲਓ ਹੁਣ ਜਿਵੇਂ ਬਈ ਮੈਂ ਮੰਨ ਲਓ ਇਹਨਾਂ ਨੂੰ ਮੰਨ ਲਓ ਉਹ ਕਰਦਾ ਹਨਾ, ਪਿਆਰ ਕਰਦਾ, ਜਵਾਕ ਵੀ ਉਹੀ ਚੀਜ਼ ਦੇਖ ਕੇ ਇਹਨਾਂ ਨੂੰ ਪਿਆਰ ਕਰਦੇ। ਜੇ ਮੈਂ ਇਹਨਾਂ ਦੇ ਮਾਰਦਾ ਹੁੰਦਾ, ਘਰੇ ਵੜਦੇ ਮੈਂ ਮਾਰਦਾ ਇਹਨਾਂ ਦੇ ਚੱਕ ਕੇ ਜਾਂ ਲੱਤ ਮਾਰਦਾ ਕਦੇ ਹਨਾ, ਉਵੇਂ ਜਵਾਕਾਂ ਨੇ ਬਣਨਾ ਸੀ। ਤੇ ਕਹਿਣ ਦਾ ਮਤਲਬ ਇਹੀ ਹੈ, ਤੁਸੀਂ ਵੀ ਬਾਈ ਪਿਆਰ ਕਰਿਆ ਕਰੋ ਇਹਨਾਂ ਨੂੰ। ਤੇ ਇਹ ਨਾ ਆਹ ਦੇਖ ਲਓ ਕੀ ਆਪਾਂ ਵਿਚਾਰਿਆਂ ਨੂੰ ਇਹਨਾਂ ਨੂੰ ਪਾ ਦਿੰਨੇ ਆ। ਆ ਮੇਰੇ ਮਗਰ ਮਗਰ ਫਿਰਦੇ ਆ, ਪਹਿਲਾਂ ਅੰਦਰ ਬੈਠੇ ਸੀ, ਆਪਣੇ ਆ ਗਏ ਮਗਰ। ਇੱਕ ਆ ਫਿਰਦਾ। ਇਹਨਾਂ ਨੂੰ ਪਤਾ ਹੁਣ ਦੁੱਧ ਦਾ ਟਾਈਮ ਹੋਣ ਵਾਲਾ। ਬਸ ਕਹਿਣ ਦਾ ਮਤਲਬ ਇਹੀ ਸੀ ਬਾਈ। ਤੇ ਮੰਨ ਲਓ ਹੁਣ ਜਿਵੇਂ ਮੈਂ ਇਹਨਾਂ ਨੂੰ ਮੰਨ ਲਓ ਰੋਟੀ ਦੁੱਧ ਬਾਅਦ ਪਾ ਦੇਣਾ, ਉਵੇਂ ਮੇਰੇ ਜਵਾਕਾਂ ਨੇ ਹਨਾ ਦੇਖ ਕੇ ਮੰਨ ਲਓ ਸਿੱਖਿਆ। ਤੇ ਬਸ ਇਹੀ ਵੀਡੀਓ ਮੈਂ ਤਾਂ ਹੀ ਬਣਾਈ ਸੀ ਬਾਈ, ਮੇਰੇ ਦਿਮਾਗ 'ਚ ਆ ਗਈ ਬੈਠੇ ਬੈਠੇ ਤੇ ਗੱਲ। ਮੈਂ ਬੈਠਾ ਸੀ ਇੱਧਰ ਕੁਰਸੀ ਤੇ, ਤੇ ਮੈਂ ਚੋਰੀਓਂ ਲਾ ਨਾਲ ਦੀ ਨਾਲ ਕੈਮਰਾ ਉਹ ਕਰਕੇ ਵੀਡੀਓ ਬਣਾਉਣ ਲੱਗ ਗਿਆ। ਤੇ ਮੈਂ ਕਿਹਾ ਹੁਣ ਜਿਵੇਂ ਮੈਂ ਮੰਨ ਲਓ ਉਹ ਕਰਦਾ, ਉਵੇਂ ਜਵਾਕਾਂ ਨੇ ਹਨਾ ਮੰਨ ਲਓ ਇਹਨਾਂ ਨੂੰ ਰੋਟੀ ਪਾਉਂਦੇ ਆ। ਤੇ ਬਾਕੀ ਇਹਨਾਂ ਨੂੰ ਪਾ ਦਿਆ ਕਰੋ ਬਾਈ ਕੁਛ ਨਾ ਕੁਛ। ਤੇ ਆਹ ਦੇਖ ਲਓ ਤੁਸੀਂ ਰੌਣਕ ਗਲੀ ਦੀ, ਉਹ ਦੇਖੋ। ਬਾਕੀ ਧੰਨਵਾਦ ਬਾਈ ਸਾਰਿਆਂ ਦਾ, ਕਰ ਦਿਓ ਵੀਡੀਓ ਨੂੰ ਲਾਈਕ ਸ਼ੇਅਰ।